ਪੰਦਰਾਂ ਸਾਲ ਤੋਂ ਮੋਗਾ ਸ਼ਹਿਰ ਦੇ ਵਿੱਚ। ਹਾਂਜੀ, ਸਾਰੇ ਮੈਂ ਸਾਰੇ ਜਣੇ ਪਲੀਜ਼ ਧਿਆਨ ਨਾਲ ਸੁਣੋ ਜੀ। ਇਹ ਸਾਰਿਆਂ ਨਾਲੋਂ ਵਧੀਆ ਅਵਾਰਡ ਹੈ ਜਿਹੜਾ ਅੱਜ ਦੇ ਇਸ ਮਹਾਯੱਗ ਦੇ ਵਿੱਚ ਸਭ ਤੋਂ ਜ਼ਿਆਦਾ ਕਲੈਕਸ਼ਨ ਸਿਧਾਰਥ ਮਹਾਜਨ ਜੀ ਨੇ ਸੱਠ ਹਜ਼ਾਰ ਰੁਪਇਆ ਇਕੱਠਾ ਕਰਕੇ ਦਿੱਤਾ ਜੀ। ਉਹਦੇ ਵਾਸਤੇ ਜ਼ੋਰਦਾਰ ਤਾਲੀਆਂ ਇਹਨਾਂ ਵਾਸਤੇ।
ਜਾਣ ਦਿਓ ਆਪਾਂ ਨੂੰ ਆ ਹੁਣ ਸਾਈਡ ਤੇ ਹੋਈਏ ਇੱਕ ਮਿੰਟ।
ਜਿਹੜੇ ਅੱਜ ਦੇ ਪ੍ਰੋਜੈਕਟ ਚੇਅਰਮੈਨ।
ਲੁਧਿਆਣੇ ਤੋਂ।
ਅੱਜ ਤੁਹਾਡੀ ਮੈਰਿਜ ਹੋ ਰਹੀ।
ਇਹ ਕੀ ਕਹੋਗੇ ਇਹਨਾਂ ਨੂੰ?
ਵਧੀਆ ਲੱਗਿਆ ਵਾ, ਰੋਟਰੀ ਕਲੱਬ ਐਨ ਵਧੀਆ ਮੈਰਿਜ ਕੀਤੀ ਆ ਸਾਡੀ, ਸਭ ਕੁਝ ਮਤਲਬ ਕਿ ਵਧੀਆ ਦਿੱਤਾ ਵਾ।
ਅਹ ਕਿਹੜੀ ਕਲੱਬ ਵੱਲੋਂ ਕਰਾਇਆ ਗਿਆ ਤੁਹਾਡਾ ਵਿਆਹ?
ਹਾਂਜੀ, ਰੋਟਰੀ ਕਲੱਬ, ਰੋਟਰੀ ਕਲੱਬ।
ਕਿਹੜੀ ਕਲੱਬ ਵੱਲੋਂ? ਰੋਟਰੀ ਕਲੱਬ। ਕਿੱਦਾਂ ਲੱਗਿਆ ਤੁਹਾਨੂੰ ਅੱਜ?
ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਜੀ।
ਹੋਰ ਤੁਹਾਨੂੰ ਕੋਈ ਸਮਾਨ ਵਗੈਰਾ ਕੀ ਸਾਰਾ?
ਸਭ ਕੁਝ ਮਿਲਿਆ ਜੀ।
ਜ਼ਰੂਰਤ ਦਾ ਸਮਾਨ ਵਗੈਰਾ ਸਾਰਾ ਕੁਝ ਮਿਲਿਆ ਤੁਹਾਨੂੰ?
ਹਾਂਜੀ।
ਕੀ ਕਹੋਗੇ ਤੁਸੀਂ ਇਸ ਨੂੰ?
ਹਾਂਜੀ।
ਕੀ ਕਹੋਗੇ ਰੋਟਰੀ ਕਲੱਬ ਨੂੰ ਜਿਹਨਾਂ ਨੇ ਐਡਾ ਵੱਡਾ ਉਪਰਾਲਾ?
ਬਹੁਤ ਵਧੀਆ ਕੀਤਾ ਜੀ, ਬਹੁਤ ਧੰਨਵਾਦ ਇਹਨਾਂ ਦਾ, ਬਹੁਤ ਵਧੀਆ ਕੀਤਾ ਭਾਜੀ।
ਕਲੱਬ ਵੱਲੋਂ ਜਿਹੜਾ ਹੈਗਾ ਗਰੀਬ ਕੰਨਿਆਂ ਦੇ ਵਿਆਹ ਕੀਤੇ ਗਏ ਆ, ਅੱਜ ਕਿੰਨੀਆਂ ਕੰਨਿਆਂ ਦੇ ਵਿਆਹ ਕੀਤੇ ਗਏ ਤੇ ਕੀ ਕੀ ਇਹਨਾਂ ਨੂੰ ਸਮਾਨ ਦਿੱਤਾ ਗਿਆ, ਕੀ ਮੈਸੇਜ ਲੋਕਾਂ ਨੂੰ ਦੇਣਾ ਚਾਹੋਗੇ?
ਰੋਟਰੀ ਕਲੱਬ ਰਾਇਲ ਵੱਲੋਂ ਜੀ ਅੱਜ ਅਸੀਂ ਚਾਰ ਗਰੀਬ ਕੁੜੀਆਂ ਦੇ ਵਿਆਹ ਕੀਤੇ ਹੈ ਜੀ। ਉਹਨਾਂ ਨੂੰ ਅ, ਬੈੱਡ, ਪੇਟੀ ਤੇ ਤੇ ਗੱਦੇ, ਪੱਖਾ, ਕੁਰਸੀਆਂ, ਮੇਜ਼ ਤੇ ਘਰ ਦਾ ਸਾਰਾ ਸਮਾਨ, ਮਤਲਬ ਅ, ਸੋਨੇ ਦਾ ਕੋਕਾ ਤੇ ਅ, ਅੰਗੂਠੀ ਵਗੈਰਾ, ਹੋਰ ਸਾਰਾ ਜ਼ਰੂਰੀ ਸਮਾਨ ਉਹਨਾਂ ਦੀ ਵਰਤੋਂ ਦਾ ਦਿੱਤਾ ਗਿਆ ਜੀ।
ਹੂੰ ਹੂੰ
ਅਸੀਂ ਬਾਈਵਾਂ ਵਿਆਹ ਮਾਸ ਮੈਰਿਜ ਕਰਾ ਰਹੇ ਹਾਂ ਜੀ। ਤਿੰਨ ਸੌ ਸਵਾ ਤਿੰਨ ਸੌ ਦੇ ਕਰੀਬ ਅਸੀਂ ਗਰੀਬ ਕੁੜੀਆਂ ਦੇ ਵਿਆਹ ਕਰਾ ਚੁੱਕੇ ਹਾਂ ਜੀ। ਤੇ ਇਸ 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 ਤੋਂ ਬਾਅਦ ਅਸੀਂ ਗਰੀਬ ਬੱਚਿਆਂ ਦੀ ਫੀਸ ਵੀ ਦਿੰਦੇ ਹਾਂ ਜੀ।
ਜੀ ਜੀ।
ਤੇ ਕੋਈ ਹਸਪੀਟਲ ਕਿਸੇ ਨੂੰ ਦਵਾਈ ਦੀ ਲੋੜ ਹੈ, ਉਹਦਾ ਵੀ ਅਸੀਂ ਕਾਰਜ ਕਰਦੇ ਹਾਂ ਜੀ। ਔਰ ਔਰ ਅੱਗੇ ਤੋਂ ਵੀ ਕਲੱਬ ਮਤਲਬ ਇਹੋ ਜਿਹੇ ਕੰਮ ਕਰਦਾ ਰਹਿੰਦਾ ਜੀ।
ਉਪਰਾਲੇ ਕੀਤੇ ਜਾਂਦੇ ਨੇ, ਅਹ ਅੱਜ ਫਿਰ ਇੱਕ ਆਨੰਦ ਕਾਰਜ ਕਰਵਾਏ ਗਏ ਨੇ, ਇਹਦੇ ਬਾਰੇ ਵੀ ਦੱਸੋ।
ਭਰਾ ਜੀ, ਸਾਡੀ ਸਾਡੀ ਸੰਗ ਅ, ਸਭਾ ਦਾ ਇਹੀ ਇੱਕ ਮੁੱਲ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਅਸੀਂ ਸਮਾਜ ਸੇਵਾ ਕਰ ਪਾਈਏ। ਨਾਲੇ ਜਿਹੜੇ ਬੱਚੇ ਗਰੀਬ ਪਰਿਵਾਰਾਂ ਦੇ ਬੱਚੇ ਹੈ, ਜਿਨ੍ਹਾਂ ਜੋ ਵਿਆਹ ਨਹੀਂ ਕਰ ਪਾਉਂਦੇ, ਆਪਦੇ ਜੋ ਖੁਸ਼ੀ ਨਾਲ ਇਸ ਲੈਵਲ ਤੇ ਵਿਆਹ ਨਹੀਂ ਕਰ ਪਾਉਂਦੇ, ਸਾਡਾ ਸਹਿਯੋਗ ਲੈ ਕੇ ਜੇ ਉਹ ਖੁਸ਼ ਰਹਿੰਦੇ ਹੈ, ਸਾਨੂੰ ਇਸ ਤੋਂ ਵੱਡੀ ਗੱਲ ਨਹੀਂ ਹੈ। ਇਹ ਸਾਡਾ ਬਾਈਵਾਂ ਸਾਲ ਹੈ ਕਿ ਜੀ ਅਸੀਂ ਲਗਾਤਾਰ ਕੁੜੀਆਂ ਦੇ ਵਿਆਹ ਕਰ ਰਹੇ ਹਾਂ ਔਰ ਸਵਾ ਤਿੰਨ ਸੌ ਤੋਂ ਪਲੱਸ ਅਸੀਂ ਬੱਚਿਆਂ ਦੇ ਵਿਆਹ ਕਰ ਚੁੱਕੇ ਹਾਂ। ਅਸੀਂ ਆਸ਼ਾ ਕਰਦੇ ਹਾਂ ਕਿ ਸਾਰੇ ਖੁਸ਼ੀ ਖੁਸ਼ ਹੋਣਗੇ ਔਰ ਅੱਗੇ ਵੀ ਖੁਸ਼ ਰਹਿਣਗੇ। ਅਸੀਂ ਵਿਆਹ ਤੋਂ ਇਲਾਵਾ ਜਿਵੇਂ ਕੋਈ ਪਲਾਂਟਸ ਲਗਾਉਣੇ ਹੈ, ਬੱਚਿਆਂ ਦੀ ਫੀਸਾਂ ਹੈ, ਜੋ ਕੋਈ ਇੰਟੈਲੀਜੈਂਟ ਬੱਚੇ ਹੈ ਉਹਨਾਂ ਦੀ ਫੀਸਾਂ ਦਿੰਦੇ ਹੈ, ਮੈਡੀਕਲ ਸੇਵਾ, ਮੈਡੀਕਲ ਕੈਂਪ ਲਾਉਂਦੇ ਹੈ, ਬਲੱਡ ਸ਼ੂਗਰ, ਆਪਰੇਸ਼ਨ ਅੱਖਾਂ ਦੇ ਜੇ ਕੋਈ ਬੱਚ- ਕਿਸੇ ਨੂੰ ਲੋੜ ਹੈ, ਬਲੱਡ ਡੋਨੇਸ਼ਨ ਵੀ ਕਰਾਉਂਦੇ ਹੈ। ਜਿਹਦੇ ਬੱਚੇ, ਭਗਵਾਨ ਨਾ ਕਰੇ ਕਿਸੇ ਦੇ ਮੁਸੀਬਤ ਆਵੇ ਔਰ ਉਹਦੀ ਜਾਨ, ਕਈ ਵਾਰੀ ਕੀ ਹੁੰਦਾ ਹੈ, ਕੋਈ ਐਕਸੀਡੈਂਟ ਹੋ ਗਿਆ ਔਰ ਉਹਨੂੰ ਬਲੱਡ ਨਹੀਂ ਮਿਲਦਾ, ਅਸੀਂ ਉਹਨਾਂ ਨੂੰ ਪਾਸ ਦੇ ਦਿੰਦੇ ਹਾਂ। ਉਹ ਲੁਧਿਆਣੇ, ਮੋਗੇ, ਜਿੱਥੋਂ ਮਰਜ਼ੀ ਉਹਨਾਂ ਨੂੰ ਜਿੱਥੇ ਲੋੜ ਹੈ, ਉਸ ਹਿਸਾਬ ਨਾਲ ਅਰੇਂਜ ਕਰਵਾ ਦਿੰਦੇ ਹਾਂ।
ਅਮਰ ਜੀ, ਜਿਸ ਤਰੀਕੇ ਨਾਲ ਸ਼ਾਦੀਆਂ ਕੀਤੀਆਂ, ਇਹਨਾਂ ਨੂੰ ਕੀ ਨੂੰ ਜਿਹੜਾ ਅ, ਦਾਜ ਦਹੇਜ ਦਾ ਜਿਹੜਾ ਸਮਾਨ ਪਿਆ ਹੁੰਦਾ ਜੀ।
ਅਸੀਂ ਜੀ ਲੋਕਾਂ ਦੀ ਸੇਵਾ ਲੈ ਕੇ, ਲੋਕਾਂ ਦੇ ਜੋ ਲੋਕਾਂ ਦੇ ਸਹਿਯੋਗ ਨਾਲ ਅਸੀਂ ਜੋ ਜ਼ਰੂਰਤ ਦਾ ਸਮਾਨ ਹੈ, ਘਰੇ ਯੂਜ਼ ਆਉਣ ਵਾਲਾ, ਜੋ ਪੱਚੀ ਤੋਂ ਤੀਹ ਹਜ਼ਾਰ ਰੁਪਏ ਜਿਹਦੇ ਵੈਲਿਊ ਹੈ ਇੱਕ ਪਰਿਵਾਰ ਨੂੰ, ਅਸੀਂ ਉਹ ਦਿੰਨੇ ਹੈ, ਜਿਹਦੇ ਚ ਬੈੱਡ, ਪੇਟੀ, ਪੱਖਾ, ਸੂਟ ਵਗੈਰਾ, ਟੈਚੀ, ਬਾਲਟੀ, ਕੁਰਸੀ, ਟੇਬਲ, ਟੱਬ, ਬਰਤਨ, ਇਸ ਤਰ੍ਹਾਂ ਦਾ ਸਮਾਨ ਹੈ ਜਿਹੜਾ ਘਰੇ ਇਸਤੇਮਾਲ ਆਉਣ ਵਾਲਾ। ਅਸੀਂ ਉਹ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਸਮਾਨ ਉਹੀ ਦਈਏ ਜੋ ਘਰੇ ਲੋਕਾਂ ਦੇ, ਉਹਨਾਂ ਬੱਚਿਆਂ ਦੇ ਕੰਮ ਆਵੇ।
ਅੱਜ ਕਲੱਬ ਵੱਲੋਂ ਕਿੰਨੇ ਕੁੜੀਆਂ ਦੇ ਵਿਆਹ ਕੀਤੇ ਗਏ?
ਅੱਜ ਕੁੜੀਆਂ ਦੇ ਦੋ, ਚਾਰ ਕੁੜੀਆਂ ਦੇ ਇੱਥੇ ਲਾਈਵ ਹੈ ਔਰ ਦੋ ਬੱਚਿਆਂ ਨੂੰ ਅਸੀਂ ਪਹਿਲਾਂ ਸਮਾਨ ਦੇ ਚੁੱਕੇ ਹਾਂ, ਜਿਨ੍ਹਾਂ ਦਾ ਵਿਆਹ ਇੱਕ ਦੋ ਦਿਨ ਪਹਿਲਾਂ ਸੀ।